ਇਹ ਸਾਲਾ ਮੈਨੂੰ ਸੁਰ ਨਹੀਂ ਲੱਗਦਾ ਕਾਹਦਾ ਹੈ।
ਯਾਰ ਪਤਾ ਨਹੀਂ ਕਾਹਦਾ ਕਹਿੰਦੇ ਤੇ।
ਆਲੂ ਬੁਖਾਰਾ ਵੀ ਨਹੀਂ ਹੈਗਾ।
ਆਲੂ ਬੁਖਾਰਾ ਤਾਂ ਹੈ ਹੀ ਨਹੀਂ ਹੈ। ਹਾਂ, ਇਹਦਾ ਸੁਰ ਨਹੀਂ ਲੱਗਿਆ ਕਾਹਦਾ ਹੈ।
ਇਹਦਾ ਸਾਲਾ ਅਸ਼ੋਕੇ ਦਾ ਪੇੜ ਹੁੰਦਾ ਜਿਹੜਾ, ਉਹਦੇ ਵਰਗਾ।
ਪਤਾ ਨਹੀਂ ਹੁਣ ਕਾਹਦਾ ਇਹ।
ਪਰ ਹੈ ਫਰੂਟ ਨਹੀਂ ਹੈ, ਸਜਾਵਟੀ ਲੱਗਦਾ ਮੈਨੂੰ ਬੂਟਾ।
ਪਤਾ ਨਹੀਂ।
ਕਹਿੰਦੇ ਤੇ ਉਹ ਕੱਢ ਦਿਓ, ਕਹਿੰਦੇ ਵੱਢ ਦਿਓ, ਉਹ ਤਾਂ ਕਹਿੰਦੇ ਤੇ ਉਦਣ।
ਹੈਗਾ ਨਾ।
ਹੈਂ?
ਕਹਿੰਦੇ ਤੇ ਵੱਢ ਦਿਓ।
ਨਾ ਵੱਢਦੇ ਰਵੇ, ਰੁੱਖੀ ਦਾ ਫਾਇਦਾ ਕੋਈ, ਦੂਏ ਬੂਟੇ ਨੂੰ ਮਾਰ ਕਰਦਾ ਹੈ।
ਇਹ ਉੱਪਰ ਤੇ ਵੱਢਣਾ ਆਪਾਂ ਨੇ, ਬਰਾਬਰ ਤੇ ਵੱਢ ਦੋ।
ਇੰਨਾ ਕੁ ਵੱਢ ਦੇ।
ਹਾਂ, ਇੰਨਾ ਕੁ ਵੱਢ ਦੋ ਇਹਨੂੰ।
ਆਹ ਕਿਆ।
ਵੈਸੇ ਇਹ ਨਾ ਆਲੂ ਬੁਖਾਰੇ ਦਾ ਬੂਟਾ ਹੁੰਦਾ, ਪਰ ਉਹ ਹੈ ਨਹੀਂ।
ਹੈ ਨਹੀਂ, ਇਹ ਨਹੀਂ ਹੈ, ਹੋਰ ਬੂਟਾ ਏ।
ਆੜੂ ਦੀ ਵੈਰਾਈਟੀ।
ਇਹਨੇ ਆ ਵੀ ਦੱਬੇ ਵੇ ਯਾਰ, ਆ ਹੋਏ ਹੀ ਨਹੀਂ, ਆ ਹੋਏ ਨਹੀਂ।
ਬਦਾਮ ਦਾ ਬੂਟਾ ਵੀ ਇਹਦੇ ਨਾਲ ਸੇਮ ਹੁੰਦਾ, ਪਰ ਬਦਾਮ ਹੈ ਨਹੀਂ।
ਉਹਦਾ ਮਸੰਮੀ ਦਾ ਬੂਟਾ ਮੈਂ ਕਹਿੰਦਾ ਇਹ। ਇਹਨੂੰ ਦੇਖ ਲੈ, ਫੁੱਲਣੇ ਨਹੀਂ ਦਿੰਦਾ ਇਹ।
ਹਾਂ।
ਨਹੀਂ, ਇਹਨੂੰ ਬਹੁਤ ਲੱਗਣੇ ਤੇ।
ਆ ਬਦਾਮ ਵੀ ਇਹੋ ਜਿਹੇ ਹੁੰਦੇ, ਬਦਾਮ ਸੇਮ ਡਿਟੋ ਕਾਪੀ ਆ।
ਕਿਤੇ ਥੋੜਾ ਬਦਾਮਾਂ ਦਾ ਤਾਂ ਨਹੀਂ?
ਨਹੀਂ, ਨਹੀਂ।
ਹਾਂ।
ਬਦਾਮ ਦਾ ਨਹੀਂ ਹੈਗਾ।
ਕਿਤੇ ਹੋਰ ਨੂੰ ਰਗੜਦੀ ਏ। ਮੈਂ ਹੋਰ ਨੂੰ ਰਗੜਦੀ ਏ।
ਨਹੀਂ, ਸੁੱਖੀ ਇਹਨੂੰ ਵੀ ਐਨ ਛਾਂਗ ਦੀ। ਆਪਣਾ ਤੇ ਬਾਈ ਦਰਖਤ ਐ ਸੁੱਖੀ ਨੇ।
ਹੈਂ?
ਇਹਨੂੰ ਫਰੂਟ ਲੱਗਿਆ ਪਿਆ।
ਫੇਰ
ਇਹਨੂੰ ਰਹਿਣ ਦਿੰਦੇ ਹਲੇ।
ਆਹ ਹੇਠਾਂ ਹੇਠਾਂ ਕਰ ਦਿੰਦੇ ਆ।
ਥੱਲੇ ਥੱਲੇ ਜੀ ਸਫਾਈ ਕਰਦੇ, ਉੱਪਰ ਰਹਿਣ ਦੇ।
ਫਰੂਟ ਵਾਲੇ ਰਹਿਣ ਦੇ ਹਲੇ।
ਇਹ ਗਰੋਥ ਜੀ ਨਹੀਂ ਕਰੀ ਯਾਰ ਇਹਨੇ, ਇੰਨਾ ਕੁ ਰਹਿ ਗਏ ਸੰਗਤਰੇ।
ਕਿਆ ਕਰੂੰਗੇ ਇਹਦੇ ਪਰ, ਸਿਰ ਪਰ ਤਾਂ ਇੰਨਾ ਬੂਟਾ ਖੜਾ।
ਹਾਂ।
ਜੇ ਹੁਣ ਬੰਦੇ ਦੇ ਸਿਰ ਪਰ ਛਤਰੀ ਰੱਖੂੰਗਾ, ਉਹਨੇ ਚਿੱਟਾ ਹੀ ਹੋਣਾ ਉਹਨੇ। ਹਾਂ। ਉਹਨਾਂ ਨੂੰ ਖੂਨ ਤਾਂ ਉਹਦਾ ਦਿਖਣਾ ਹੀ ਨਹੀਂ, ਜੇ ਅੰਦਰ ਹੀ ਰਹੂਗਾ ਹਰ ਵਕਤ। ਹੈ ਕਿ ਨਹੀਂ?
ਹਾਂ।
ਹੁਣ ਆਇਆ ਨਾ ਛੌਰੇ ਚ ਆਏ।
ਛੌਰੇ ਚ ਆ। ਹੋਰ? ਛੌਰੇ ਚ ਫਰੂਟ ਵੀ ਬਹੁਤ ਘੱਟ ਪੈਂਦਾ।
ਦਰਖਤ ਜ਼ਿਆਦਾ ਏ।
ਹਾਂ, ਵਿਟਾਮਿਨ ਡੀ ਵੀ ਮਿਲਣਾ ਚਾਹੀਦਾ ਨਾ।
ਠੀਕ ਹੈ, ਕਟਿੰਗ ਹੋ ਗਈ ਹੁਣ ਤਾਂ, ਨਾਲੇ ਆਹ ਗੰਦ ਜਿਹਾ ਘਟ ਜੂਗਾ ਯਾਰ।
ਸਫਾਈ ਕਰ।
ਪਤਾ ਹੀ ਨਹੀਂ ਤਾਂ ਲੱਗਦਾ ਜਮੀ। ਛੌਰਾ ਹੀ ਹੋਈ ਸੀਗਾ ਜਮੀ ਛੌਰਾ। ਹੈ ਕਿ ਨਹੀਂ?
ਹੋਰ।
ਬਾਕੀ ਹੈ ਵੀ ਬਹੁਤ ਤੇ ਬਾਈ ਥੱਲੇ। ਆ ਦੇਖ ਥੱਲੇ ਕਿੰਨਾ ਪਿਆ ਆਹ ਸਾਰਾ।
ਥੱਲੇ ਸਾਰਾ ਇਕੱਠਾ ਹੋ ਸਾਰਾ।
ਉਹ ਸਾਰਾ ਵੱਢਦੇ ਆ।
ਆ ਬੇਲ ਵੀ ਕਰਨੀ ਅੰਗੂਰਾਂ ਦੀ?
ਹਾਂ, ਹਾਂ, ਬੇਲ ਕਰਨੀ ਆ।
ਠੀਕ ਹੈ।
ਤਾਂ ਹੀ ਅੰਗੂਰ ਲੱਗੂਗਾ।
ਵਧੀਆ, ਕਰ ਦੋ, ਕਰ ਦੋ।
ਕਟਿੰਗ ਹੁੰਦੀ ਹੈ ਨਾ।
ਚੱਲ ਹੁਣ ਆ ਵੀ ਦਿਖਣ ਲੱਗ ਗਿਆ, ਨਹੀਂ ਕੁਝ ਵੀ ਨਹੀਂ ਤਾਂ ਦਿਖਦਾ ਇੱਧਰ ਨੂੰ।
ਲੈ, ਇੱਥੇ ਤਾਂ ਊਂ ਤਾਂ, ਇੱਥੇ ਨਹੀਂ ਤਾਂ ਊਂ ਤਾਂ ਹੁੰਦਾ, ਹੁਣ ਸਾਰੇ ਹੀ ਝੱਲ ਮਚ ਗਿਆ ਤਾਂ। ਹੁਣ ਠੀਕ ਹੈ।
ਸੁੱਖੀ ਢੰਗ ਹੈ।
ਹੁਣ ਆਪਾਂ ਫਰੂਟ ਕਰਕੇ ਕਾਹਨੂੰ ਇੰਨੀ ਬਰਬਾਦੀ ਕਰਨੀ ਇਹਦੀ?
ਨਾ, ਨਾ, ਨਾ।
ਮੇਨ ਮੇਨ ਕਰ ਦਿੰਦੇ।
ਆਹ ਕੱਟ ਦੇ ਜਿਕਣਾ ਹੈ ਜੀ, ਸੁੱਕੇ ਜਿਹਾ। ਆਹ ਕੱਟ ਦੇ।
ਫਰੂਟ ਦਾ ਸੁੱਖੀ ਖਰਾਬ ਹੀ ਹੋ ਜਾਂਦਾ ਇਹਦਾ ਯਾਰ।
ਪਤਾ ਨਹੀਂ ਕਿਆ ਚੱਕਰ ਹੈ।
ਫਰੂਟ ਸ਼ੌਰੇ ਦਾ ਚੱਕਰ।
ਸ਼ੌਰੇ ਦਾ ਵੀ ਹੈਗਾ।
ਇਹ ਕਿਹੜਾ ਖਾ ਹੋਣੇ ਆ, ਤੂੰ ਮੇਨ ਮੇਨ ਟਾਹਣੀਆਂ ਵੱਢ ਦੇ ਸੁੱਖੀ।
ਹਾਂ, ਜਿਹੜੇ ਬੂਟੇ।
ਓ ਸੁੱਖੀ, ਮੇਨ ਮੇਨ ਵੱਢ ਦੇ, ਕਿਤੇ ਨਹੀਂ ਫਰੂਟ ਦਾ ਕੋਈ ਚੱਕਰ ਨੀ, ਥੱਲੇ ਥੱਲੇ ਉੱਪਰ ਵਾਲਾ ਰਹਿਣ ਦੇ।
ਨਾ ਵੱਢ ਹੁਣ ਤੂੰ।
ਕਾਹਨੂੰ ਯਾਰ, ਫਰੂਟ
ਕਾਹਨੂੰ, ਫਰੂਟ ਨੂੰ ਸਾਫ਼ ਕਰਨਾ ਹਲੇ।
ਸਾਡੇ ਪਰ ਫਰੂਟ ਦੀ ਬਰਬਾਦੀ ਨਹੀਂ ਕਰਨੀ।
ਜਿਹੜਾ ਹੁਣ ਆਈ ਸੁੱਕੇ ਸੁੱਕੇ ਜਿਹੇ ਵੱਢ ਦੇ ਬਸ। ਇਹਦੇ ਪਤਾ ਹੈ ਨਹੀਂ ਲੱਤ ਕਰਕੇ। ਉਹ ਕੱਢੀਏ ਬਾਹਰ ਸਮਾਨ।
ਉਹਨੂੰ ਕੱਢੋ ਬਾਹਰ, ਢੇਰੀ ਲਾਓ ਕਿਧਰੇ ਟਿਕਾਣੇ। ਤੇ ਤਾਂ ਹੀ ਸਾਹ ਜਾ ਆਉਣਾ।
ਪਾਣੀ ਤਾਂ ਨਹੀਂ ਪੀਣਾ, ਲਾਈਟ ਹੈਗੀ ਆ ਹਲੇ। ਫੇਰ ਲਾਈਟ ਨਾਲ ਪੀਣੀ।
ਪਾਣੀ ਲੈ ਕੇ ਨਹੀਂ ਆਏ ਤੁਸੀਂ?
ਲੈ ਆਇਆ ਮੈਂ ਸੀਸੀ ਜੇ, ਉੱਥੇ ਤੇ ਪੀ ਲਓ ਬੋਤਲ ਮਤੇ।
ਆ ਦੇਖ।
ਆਹ ਲੈ।
ਆਹ ਇੱਕ ਜੜ ਰੱਖਣੀ ਹੁੰਦੀ ਆ, ਬਾਕੀ ਸਾਰੇ ਡੈਮੇਜ ਕਰਨੀ ਆ ਇਹ।
ਅੱਛਾ।
ਇਹਨੂੰ ਜਿਹੜਾ ਨਵਾਂ ਨਿਕਲਣਾ, ਉਹਨੂੰ ਫਰੂਟ ਬਣਨਾ ਵਧੀਆ ਐਨ।
ਬਣਾ ਫਿਰ ਇਹਨੂੰ ਐਤਕੀ ਅੰਗੂਰ ਵਧੀਆ ਲੱਗੇ।
ਉਹ ਤਾਂ ਕਰਦੀ ਹੈ।
ਪਾਣੀ ਪੀ ਲਓ ਯਾਰ ਪਹਿਲਾਂ। ਪੀ ਲਓ ਪਾਣੀ, ਹਲੇ ਲਾਈਟ ਹੋਣੀ ਆ ਮੈਨੂੰ ਲੱਗਦੀ।
ਕੰਡੇ ਹੈਗੇ ਯਾਰ ਬੇਲ ਨੂੰ, ਮੈਂ ਕਿਹਾ ਕੰਡੇ ਹੈ ਨਹੀਂ।
ਬਹੁਤ ਕੰਡਾ ਆ।
ਬਹੁਤ ਕੰਡ ਖਾਨਾ ਵਾਲਾ।
ਉਹਦਾ ਕੁਛ ਲੈਣਾ ਪਊਗਾ ਨਾ।
ਐਪਲ ਬੇਰ ਹੈ ਨਾ ਇਹ?
ਐਪਲ ਬੇਰ, ਹਾਂ, ਐਪਲ ਬੇਰ ਹੈ ਇਹ।
ਐਪਲ ਬੇਰ।
ਇਹਦੀ ਕਲਮ ਲਾ ਲਵੇ, ਹੋ ਜਾਣੀ।
ਕਹਿੰਦੇ ਕਲਮ ਹੋਊਗੀ।
ਹੋਊਗੀ।
ਉਹ ਕਹਿ ਤਾਂ ਰਹੇ ਤੇ ਉਹ, ਪਰ ਨਾ ਦਸੰਬਰ ਦੇ ਵਿੱਚ ਬਹੁਤ ਚਾਂਸ ਆ ਹੋਣ ਦੇ। ਹੁਣ ਗਰਮੀ ਆ, ਜੇ ਗਰਮੀ ਆਂਦੀ ਕਦੇ ਮੌਸਮ ਬਦਲ ਜਾਂਦਾ।
ਚਾਨਣਾ ਹੋ ਗਿਆ ਮਿੱਤਰ, ਇੰਨੇ ਵਿੱਚ ਚਾਨਣਾ ਹੋ ਗਿਆ।
ਕਲਮ ਹੋ ਤਾਂ ਜਾਂਦੀ ਆ, ਪਰ ਦਸੰਬਰ ਮਾ ਜ਼ਿਆਦਾ ਚਾਂਸ ਆ। ਦਸੰਬਰ ਮਾ ਸੁੱਕਦੀ ਨਹੀਂ। ਹੁਣ ਹੀਟ ਹੈ ਨੇ ਮੌਸਮ ਦੇ ਵਿੱਚ।
ਫਿਰ ਵੀ ਬਹੁਤ ਆ, ਘੰਟਾ ਹੋ ਗਿਆ ਸੁੱਖੀ ਲੱਗਿਆ ਨੂੰ।
ਚੱਲ ਆਪਾਂ ਲਾ ਦੂੰਗੇ ਦੋ ਤਿੰਨ ਕਲਮਾਂ।
ਨਾ, ਊਂ ਘੰਟਾ ਹੋ ਗਿਆ ਮੈਂ ਲੱਗਿਆ ਨੂੰ ਵੀ।
ਉਹ ਰਹਿੰਦਾ ਇੰਨੇ ਕੁ।
ਉਹ ਵੀ ਰਹਿੰਦਾ, ਪਹਿਲਾਂ ਆਹ ਨਿਕਲਣੇ ਆ ਬਾਹਰ ਟਾਹਣੇ।
ਅਸੀਂ ਬਾਹਰ।
ਆਹ ਕੱਢ ਲੈ।
ਤੁਸੀਂ ਉਧਰ ਬੇਲ ਸਵਾ ਲਓ ਅੰਗੂਰਾਂ ਦੀ, ਠੀਕ ਨਹੀਂ ਗੱਲ?
ਹਲੇ ਉਹ ਅਮਰੂਦ ਵੀ, ਉਹ ਅੰਬ ਵੀ ਪਿਆ ਉਹ ਪਰ।
ਉਹ ਕੰਡੇ ਤੇ ਬਚਣਾ ਬੋਲੇ, ਇੱਕ ਕੁਆੜੀ ਤੇ ਬਚਣਾ।
ਠੀਕ ਹੈ।
ਕੁਆੜੀ ਤੇ ਨਿਗਾਹ ਰੱਖਣਾ ਮੂਹਰੇ, ਕਿਤੇ ਸਾਰੀ ਗਰਦਨ ਚ ਜੜ ਦਵਾਂ ਨਿਕਲ ਕੇ, ਨਿਕਲ ਨਹੀਂ ਸਕਦੀ ਆ ਉਹ।
क्या चीज?
ਕੁਹਾੜੀ ਨਿਕਲ ਨਹੀਂ ਸਕਦੀ ਕਿਤੇ ਸਾਰੀ ਗਰਦਨ ਚ ਵੱਜੇ ਨਿਕਲ ਕੇ। ਉਹਦੀ ਨਿਗਾਹ ਰੱਖੀ ਮੂਹਰੇ ਤੇ, ਵੀ ਬਾਹਰ ਨੂੰ ਤਾਂ ਨਹੀਂ ਜਾਂਦੀ।
वो बाहर निकल जाता है।
ਉਹ ਤਾਂ ਹੀ ਤਾਂ ਕਹਿੰਦਾ।
ਮੂਹਰੇ ਬੀੜ ਵੀ ਆਉਂਦਾ, ਕੋਈ ਫਾਇਦਾ ਨਹੀਂ। ਇਹਨੂੰ ਜਿੰਨਾ ਮਰਜ਼ੀ ਸਮਝਾ ਲੈ, ਹੈਂ? ਕਹਿਣਾ ਮੈਂ ਥੱਲੇ ਜਾਣਾ ਨਾ ਝੋਟੇ ਥੱਲੇ ਨੂੰ, ਜਿੰਨਾ ਮਰਜ਼ੀ ਸਮਝਾ, ਮੈਂ ਦੇਖ ਲਿਆ, ਮੇਰੇ ਨਾਲ ਹੋ ਲਿਆ ਇਹਦਾ, ਮੇਰੇ ਨਾਲ ਹੋ ਲਿਆ।
ਇਹਨੇ ਸੁਣਦਾ ਘੱਟ ਹੈ।
ਕੁਹਾੜੀ ਹੈ।
ਸੁਣਦਾ ਘੱਟ ਹੈ।
ਕੁਹਾੜੀ ਬਾਹਰ ਨਾ ਨਿਕਲ ਜਵੇ, ਉਸਕਾ ਨਿਗਾਹ ਰੱਖਣਾ, ਠੀਕ ਹੈ ਨਾ? ਆਹੋ।
ਥੋੜਾ ਸਮਝਦਾ ਘੱਟ ਆ।
ਉਹ ਸੁਣਦਾ ਹੀ ਘੱਟ ਹੈ, ਹੁਣ ਸਮਝੂਗਾ ਕਿਆ, ਜਦ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਬੋਲਦੇ ਕਿਆ ਇਹ। ਚੱਲ, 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 ਕੋਈ ਨਾ।
ਹਟ ਜਾਣਾ ਜੀ, ਹਟ ਜਾਣਾ, ਹਟ ਜਾਣਾ।
ਕਾਮਾ ਬਹੁਤ ਆ ਬਾਈ ਇਹ।
ਕੰਮ, ਹਾਂ, ਕੰਮ ਇੱਕ ਗੱਲ ਆ। ਪਰ ਹੋਰ ਭਾਈ, ਇਹ ਮੈਂ ਦੇਖਿਆ ਕੰਮ ਚੋਰ ਆ, ਪਰ ਇਹ ਬੰਦਾ ਕੰਮ ਚੋਰ ਨਹੀਂ।
ਕਾਮਾ ਬਹੁਤ ਆ ਇਹ।
ਕਾਮਾ ਬਹੁਤ ਆ।
ਉਹ ਫਿਰ ਇੱਥੇ ਸੁੱਟ ਦਿੰਦੇ ਆਦਮੀ ਦਾ।
ठीक है, लंबे।
ਸੀਟਰ ਕਿੱਥੇ ਸੁੱਟਦਾ?
ਇੱਥੇ ਵੱਢ ਕੇ ਇਹਨੂੰ ਸੈੱਟ ਕਰਕੇ ਰੱਖ ਦੂੰਗੇ ਫਿਰ।
ਹਾਂ, ਉਰੀ ਰੱਖ ਦੇ, ਲਾਗ ਨੂੰ ਲਾ ਦੇ ਢੇਰੀ।
ਰੱਖ ਲੈਂਦੇ ਢੇਰੀ ਨੂੰ ਲਾ
ਲਾਗ ਨੂੰ। ਤੇ ਸਾਲਾ ਗੰਨੇ ਦੇ ਪਹਿਲਾਂ ਚੱਕਣਾ ਪੈਣਾ।
ਚੱਕਣਾ ਕਿ ਇਹਨੂੰ ਅੱਗ ਲਾ ਦੂੰਗੇ ਫਿਰ ਯਾਰ।
ਤਾਰ ਵੇ ਥੱਲੇ ਤਾਰ ਦੇ ਅੱਗ ਲਾਉਣਾ ਜਾਂ ਫਿਰ ਉਹਦੇ ਪਰੇ ਸਿੱਟ ਦੇ ਪਰਾਂ ਜੇ ਅੱਗੇ ਲਾਉਣੀ ਆ।
ਫੂਸ ਪਰ।
ਹਾਂ।
ਧਾਨ ਆ ਫਿਰ ਉਹਦੇ।
क्या अपना।
ਧਾਨ।
ਅੱਗ ਕਿਹੜਾ ਹੁਣੀ ਲੱਗਣੀ ਆ, ਧਾਨਾਂ ਤੇ ਬਾਅਦ ਲੱਗਣੀ ਆ ਅੱਗ ਇਹਨੂੰ।
ਤੂੰ ਹੁਣ ਜਿੱਥੇ ਪਿਆ ਪਿਆ ਰਹਿਣ ਦੇ ਨੀ ਇੱਥੇ।
ਇੱਥੇ ਸੱਪ ਸੂਣੇ ਆ ਵਿੱਚ। ਚੱਲ ਦੇਖਦੇ ਆ ਫਿਰ ਕਰਦੇ ਆ। ਲਓ ਜੀ ਬਾਈ, ਆ ਜਿਹੜੇ ਉੱਪਰ ਆ ਇਹਦੇ ਕਿੱਧਰ ਨੂੰ ਗੇਰੂੰਗੇ ਹੁਣ?
ਇਹਦਾ ਬਾਈ ਗਿਰਨਾ ਪਰਾਂ ਨੂੰ ਇਹ। ਇਹਦਾ ਚੜ੍ਹਦੇ ਦਾ ਦੇਖਣਾ ਪੈਣਾ ਵੀ ਉੱਪਰ ਨੂੰ ਚੜ੍ਹੀਏ ਕਿੱਧਰ ਨੂੰ। ਉਹ ਪਰਾਂ ਗਿਰਨੇ ਆ ਇਹ ਜਗ੍ਹਾ ਉੱਪਰ।
ਇਹਨੂੰ ਹਾਂ, ਇੱਥੇ ਤੇ ਉੱਧਰ ਨੂੰ ਧੱਕ ਇਹਨੂੰ ਕਿੱਥੇ ਪਾਸੇ ਨੂੰ ਕਰਕੇ ਫੇਰ ਗਿਰਨਾ ਇਹ। ਉਹ ਸੂਏ ਜੇ ਨਾ ਮਰਾ ਲਈ ਸਾਲੇ।
ਸੂਏ ਤਾਂ ਨਹੀਂ ਮਰਾਉਂਦੇ, ਚੱਲੂਗੇ ਤਾਂ ਹੌਲੀ ਹੌਲੀ ਉਹ। ਸਾਰੀ।
ਉਹ ਇੱਕ ਵਾਰ ਆਏ ਆ, ਜੇ ਇਹ ਨਿਕਲ ਜਾਵੇ ਫਿਰ ਪਤਾ ਲੱਗ ਜੂਗਾ ਵੀ ਕਿੰਨਾ ਕਾਲੇ ਦਾਲੇ।
ਹਾਂ, ਇਹ ਸਾਰਾ ਪਤਾ ਹੀ ਲੱਗਣਾ ਦਾ।
ਹਲੇ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿਆ ਕੁਝ ਹੋਇਆ ਹੋਇਆ।
ਕਿੱਧਰ ਨੂੰ ਜਾਈਏ, ਕਿੱਧਰ ਨੂੰ ਆਈਏ।
ਬਹੁਤ ਦਿਨ ਹੋ ਗਏ ਬਾਈ ਸੁੱਖੀ ਦੀਆਂ ਮਿੰਨਤਾਂ ਕਰਦਿਆਂ ਨੂੰ।
ਮੈਂ ਤੇਰੇ ਕੱਲ੍ਹ ਨੂੰ ਕਰ ਦੇਣਾ।
ਅੱਜ ਲੋਟ ਆਇਆ ਇਹ। ਹੈਂ?
ਜਸਵੀਰ ਨੇ ਵੀ ਕਿਹਾ ਤਾਂ ਮੈਨੂੰ। ਕਹਿੰਦਾ ਵੀ ਉਹ ਕਰ ਲਾ, ਮੈਂ ਕੋਈ ਨਹੀਂ ਬਾਈ, ਆਪਾਂ ਕਰ ਦੂੰਗੇ। ਕੱਲ ਫਿਰ ਜਸਵੀਰ ਬਾਈ ਦੇ ਕਰਕੇ ਆਇਆ ਉੱਥੇ।
ਅੱਛਾ।
ਇਹ ਉੱਪਰ ਚੜ੍ਹ ਹੋ ਜਾਵੇ ਨਾ ਇੱਕ ਵਾਰੀ, ਫੇਰ ਠੀਕ ਆ।
ਚੜ੍ਹ ਜਾ ਉੱਪਰ।
ਯਾਰ, ਆਹ ਤਾਂ ਜੜ ਤੇ ਕੱਢਣੇ ਨੂੰ ਕਿਹਾ ਪਿਆ ਬਾਬੇ ਨੇ, ਆਪਾਂ ਨੇ ਉੱਪਰ ਤੇ ਵੱਢ ਦੇਣੀ ਇਹ ਮੋਛਾ।
ਇਹਨੂੰ ਫੇਰ ਕੱਢ ਦੂੰਗੇ ਬਾਹਰ ਜੜ ਤੇ। ਜੜ ਤੇ ਨਹੀਂ ਯਾਰ, ਮਰਜ਼ੀ ਕੱਢ ਦੇ।
ਹਾਂ।
ਲੈ, ਇੱਕ ਵਾਰ ਚੜ੍ਹ ਕੇ ਚੜ੍ਹ ਹੋਊਗਾ ਨਾ ਉੱਪਰ।
ਲੋ ਬਾਈ, ਸਫਾਈ ਕਰਤੀ ਦੀ ਮੋਟਰ ਦੀ ਸਾਰੀ ਐਨ। ਹੁਣ ਬਾਅਦ ਮਾ ਫਿਰ ਇਹਨੂੰ ਰੜਕਾ ਜਿਹਾ ਮਾਰ ਦਾਂਗੇ। ਪਰਾਂ ਨੂੰ ਥੱਲੀ, ਪਰਾਂ ਨੂੰ, ਇੱਧਰ ਨੂੰ ਗਿਰ ਗਿਆ ਥੱਲੇ। ਆ ਥੱਲੇ ਆ ਗਿਆ ਇੱਧਰ।
ਇੱਕ ਮਿੰਟ, ਇੱਕ ਮਿੰਟ, ਉਹ ਰੱਸਾ ਪੈ ਜਾਵੇ ਨਾ ਉੱਧਰ ਨੂੰ ਯਾਰ, ਰੱਸੇ ਦਾ ਵਧੀਆ।
ਹਾਂ, ਇਹ ਘੁਮਾ।
ਘੁਮਾਵਾਂ ਤਾਂ ਪਹਿਲਾਂ ਮੈਂ ਥੜੀ ਟਹਿਣੀ ਇੱਕ ਸਿੱਟਦਾ।
ਆ ਚੱਕ ਨਾਲ ਹੀ ਤੇ ਟਹਿਣੀ ਦੇ ਆਹ, ਆਹ। ਸੁੱਕੀ ਨੂੰ ਕਹੀ ਕੁਹਾੜੀ ਨਾਲ ਚੱਕ ਦੇ ਮਾੜੀ ਜਿਹੀ ਉੱਪਰ, ਥੱਲੇ ਤੇ ਇਹਨੇ ਉੱਪਰ ਚੱਲ ਜਾਣਾ।
ਉਰੇ, ਉਰੇ, ਉਰੇ।
ਕੁਹਾੜੀ ਲਾ ਲਾ ਉਹਨੂੰ ਉੱਥੇ ਤੇ। ओ बोले, उसको कुहाड़ी ला नीचे से ऐसे ऊपर ਚੱਕ ਕੇ कर उसको ऊपर।
ਇੱਧਰ ਨੂੰ ਸਹਾਰਾ ਦੇ ਦੇ।
ਆਹ ਰੱਖ ਕੇ ਰੱਖੀ, ਮੈਂ ਇਹਨੂੰ ਖਿੱਚ ਲੈਣਾ।
ਹਾਂ।
ਦੇ ਕਿੱਥੇ ਲਾਈ ਕੁਹਾੜੀ?
ਠੀਕ ਹੈ।
ਕੁਹਾੜੀ ਤਾਂ ਦੇ ਕਿੱਥੇ ਲਾਈ ਉਹਨੇ?
ਹਾਂ, ਜੋ ਆਈ ਤੇ ਝਾਂਗੜ ਦਾ ਥੋੜਾ ਜਿਹਾ ਪੰਗਾ। ਹਾਂ, ਉਹੀ ਤਾਂ ਚੱਕਰ ਆ।
ਤਾਂ ਸੁੱਕੀ ਹੱਥ ਨਾਲ ਕਰ, ਇੱਧਰ ਨੂੰ ਕਾਹਨੂੰ ਧੱਕਦਾ ਤੂੰ, ਥੱਲੇ ਗਿਰ ਜਾਣਾ ਉਸਨੇ। ਹਾਂ, ਹਾਂ, ਚੱਲ, ਚੱਲ। ਉਹ ਹੱਥ ਪਾ ਇਹਨੂੰ, ਹੱਥ ਪਾ ਹੁਣ ਨਾਲ।
ਉਹ ਬਾਹਰ ਆਈਏ, ਬਾਹਰ, ਬਾਹਰ ਤੇ ਪਾਉਂਗਾ।
ਬਸ ਚੱਕ ਲੈ ਹੁਣ। ਹੁਣ ਬਾਹਰ ਨਿਕਲ ਕੇ ਪਰਾਂ ਨੂੰ ਸਿੱਟ ਦੇ। ਤੇਰੇ ਆਹ ਵੱਜਣੀ ਟਾਹਣੀ ਆਹ, ਆਹ।
ਨਾ, ਨਾ, ਪਾਲਟੀ ਮਰਾ ਦੇ ਬਸ ਹੁਣ। ਅੱਖਾਂ ਵੀ ਅੱਖਾਂ, ਕਈ ਵਾਰੀ ਕੰਡਾ ਵੱਜਦਾ।
ਇੱਧਰ ਆ ਜਾ। ਉਹ ਇਹਨੂੰ ਕਿਹਾ ਮੈਂ, ਹਾਂ, ਤੋੜ ਦੇ ਇਹਨੂੰ, ਇੱਧਰ ਤੋੜ, ਬਸ। ਹੁਣ ਤੇਰਾ ਹੋ ਗਿਆ ਸੋ। ਚੱਲ। ਨਹੀਂ ਫਸਦਾ ਵਾ ਦੇ, ਉਹ ਫਸ ਗਿਆ ਉਹ ਚ, ਅਮਰੂਦ ਚ।
ਚਲੋ, ਤਾਂ ਹੋ ਜੂਗਾ।
ਉਹਦੇ ਚ ਤੇਰਾ ਅਨਾਰ ਚ। ਸੁੱਕੀ, ਅਨਾਰ ਦੀ ਟਾਹਣੀ ਟੁੱਟ ਜਾਣੀ ਜਮਾਂ ਹੀ।
ਨਹੀਂ ਨਾ, ਲੱਤ ਕੁੰਦੀ ਤੇ ਮਾਂ।
ਸਫਾਈ ਕਰਦੀ ਤੇ ਉੱਪਰ ਪਾਣੀ ਖੜਦਾ ਹੋਣਾ ਨਾਲੇ।
ਕਾਹਦਾ ਫਸ ਗਿਆ?
ਆਹੋ, ਨਾਰ ਚ ਫਸਿਆ ਵਾ ਉੱਪਰ।
ਨਾਰ ਦਾ ਨਹੀਂ ਕੋਈ ਚੱਕਰ।
ਚੱਲ। ਲੈ ਫੜ।
ਉਹ ਖੜ ਜਾ, ਖੜ ਜਾ।
ਹੋ ਗਈ ਸਫਾਈ।
ਆ ਦੇ ਉੱਪਰ ਕਹੀ ਕੋਈ ਪੰਜੀ ਦੇ। ਆ ਵੀ ਵੱਢਣਾ ਆਪਾਂ ਨੇ।
ਕਿਹੜਾ? ਹਾਂ, ਹਾਂ। ਕੁਹਾੜੀ ਦੰਦੇ ਤੈਨੂੰ ਵੀ ਛੱਡ ਦੇ। ਆ ਫੜ।
ਫੜਾ ਪੰਜੀ।
ਓਏ ਫੜ।
ਕਹੀ ਤਾਂ ਨਹੀਂ ਹੈਗੀ ਉਰੇ ਅੰਦਰ ਕੋਈ।
ਕਿਆ? ਕਹੀ ਨਹੀਂ ਹੈਗੀ। ਬੋਲੇ ਤੇ ਕੁਹਾੜੀ ਲੈ ਲੈ, ਉਹਨੂੰ ਵੱਢ।
ਆਏ ਨਾਲੇ ਕੰਮ ਤੇ ਕਹੀ ਦੇ ਕੰਮ ਦਿੰਦੀ ਹੈ। ਉਹ ਬੇਲ ਛੱਡੋ ਜਿਹੜੀ ਦੁਬਾਰਾ ਚੱਲੇ, ਜਿਹੜੀ ਊਂ ਵਾਲੀ ਨਾ ਦੁਬਾਰਾ ਚੱਲੇ ਸਵਾਰ ਕੇ। ਉਹ ਹਿਸਾਬ ਨਾਲ ਕੱਟੀ ਜੇ ਤੇ ਨੌਕਿਆ।
ਹਾਂ, ਹਾਂ, ਉਹੀ ਕਰਨੀ ਹੈ।
ਹੈਂ? ਹੁਣ ਇਹਦਾ ਬਣਿਆ ਬਾਈ ਜਾਲ ਜ਼ਿਆਦਾ।
ਨਾ, ਨਾ, ਕੋਈ ਕਰਦੇ।
ਕਟਿੰਗ ਉਹ ਹਿਸਾਬ ਨਾਲ ਕਰੀ ਸੁੱਕੀ ਉਹਦੀ। ਆ ਪੌੜੀ ਅੰਦਰ ਪਈ ਇੱਧਰ।
ਪੌੜੀ ਹੈਗੀ ਆ। ਪੌੜੀ ਉੱਪਰ ਨਹੀਂ।
ਪਹਿਲਾਂ ਥੱਲੇ ਥੱਲੇ ਖੱਟ ਲੈ।
ਇਹਨੇ ਹੁਣ ਲੱਗ ਵੀ ਜਾਂਦੀ ਹੁੰਦੀ ਚੱਲਣ ਇਹਨਾਂ ਦਿਨਾਂ 'ਚ।
ਹਾਂ, ਇਹ ਦੁਬਾਰੇ। ਤਾਂ ਚੱਲ ਪਊਗੀ ਕਟਿੰਗ ਨਾਲ।
ਥੱਲੇ ਵਾਲੀ ਤਾਂ ਜਮਾਂ ਹੀ ਕੱਟ ਦੇ ਯਾਰ ਆਹ।
ਇਹਦੀ ਦਾਬ ਵੀ ਦੱਬ ਹੁੰਦੀ ਐਕਣਾ ਕਰਕੇ ਨਾ, ਦੇਖ ਇੱਧਰ ਦਿਖਾ ਮਾੜਾ ਜਿਹਾ, ਅਗਲਾ ਦੇਖ ਲੂੰਗਾ।
ਹਾਂ, ਹਾਂ।
ਆਹ ਦਾਬ, ਇੱਥੇ ਮਿੱਟੀ ਪਾ ਦੇਣੀ।
ਹਾਂ।
ਇੱਧਰ ਹੋ ਗਿਆ ਨਾ, ਇੱਥੇ ਜੜ੍ਹਾਂ ਬਣ ਜਾਣੀ, ਇੱਥੇ ਤੇ ਕੱਟ ਦੇਣੀ, ਪੱਟ ਕੇ ਲੈ ਲਾ। ਜਸਵੀਰ ਬਾਈ ਦੇ ਦੋ ਦਾਬ ਨਾਲ ਬੇਲਾਂ ਹੋਈਆਂ ਵੀ ਤਿਆਰ।
ਅੱਛਾ।
ਹਾਂ।
ਆ ਥੱਲੇ ਤਾਂ ਜਮਾਂ ਹੀ ਵੱਢ ਦੇ, ਹੋਵੇ ਹੀ ਨਾ ਉਰੇ, ਉੱਪਰ ਤੇ ਹੋਵੇ ਜੇ ਹੋਣੀ ਆ। ਥੱਲੇ ਸਫਾਈ ਜੀ ਰਹੇ ਨਹੀਂ, ਥੱਲੇ ਜੰਜਾਲ ਵਿਛੀ ਜਾਂਦਾ ਇਹਦਾ ਯਾਰ।
ਹੈਂ?
ਇਹ ਵੀ ਮੈਂ ਕਹਿੰਦਾ ਸੁੱਖੀ ਬਹੁਤ ਟਾਈਮ ਹੋ ਗਿਆ ਹੋਣਾ, ਛੰਗਾਈ ਨਹੀਂ ਹੋਈ ਬੇਲ ਦੀ।
ਛੰਗਾਈ ਨਹੀਂ ਹੋਈ, ਤਾਂ ਇਹਨੂੰ ਫਰੂਟ ਨਹੀਂ ਲੱਗਦਾ ਇਹਨੂੰ।
ਹਨਾ? ਅੰਗੂਰ ਘੱਟ ਲੱਗਦਾ ਇਹਨੂੰ।
ਹੋਰ।
ਹੁਣ ਛਾਂਗਦੇ ਆਂ ਚੰਗੀ ਤਰ੍ਹਾਂ ਇਹਨੂੰ।
ਘਰਾਂ ਤੇ। ਹੈਂ? ਹਰੇਕ ਸਾਲ ਛਾਂਗਦਾ, ਫਰੂਟ ਦੇਖ ਕਿੰਨਾ ਲੱਗਦਾ।
ਤੇਰੇ ਕੋਲ?
ਹੋਰ। ਇੱਧਰ ਬਾੜੇ ਨੂੰ।
ਇਹਦਾ ਢੰਗ ਵੀ ਆ ਬਾਈ ਛਾਂਗਣ ਦਾ।
ਇਹਦੀ ਇੱਕ ਇੱਕ ਅੱਖ ਰੱਖਣੀ ਆ, ਉਹਨੇ ਨਵੀਆਂ ਅੱਖਾਂ ਬਣਾਉਣੀਆਂ।
ਨਵੇਂ ਸਿਰ ਚੱਲੂਗੀ।
ਹਾਂ, ਜਿਹੜੇ ਨਵੇਂ ਹੋਣੇ ਨਾ, ਫੇਰ ਦੇਖ ਉਹਨੇ ਬਣਾਉਣੀ ਆ ਨਾ।
ਅੱਛਾ।
ਅੰਗੂਰ ਦਾ ਸਾਈਜ਼ ਦੇਖੀ ਕਿੱਡਾ ਹੁੰਦਾ ਫਿਰ।
ਖਾਂਦੇ ਤਾਂ ਉਰੇ ਪੰਛੀ ਓ ਆ, ਫਲ ਫਰੂਟ।
ਚੱਲ ਕੋਈ ਵੀ ਆ, ਕਿਸੇ ਦੇ ਮੂੰਹ 'ਚ ਪੈਂਦਾ। ਜਿਹਨੇ ਵੀ ਲਾਇਆ ਪਿਆ, ਬਹੁਤ ਪੁੰਨ ਵਾਲਾ ਕੰਮ ਕਰਿਆ ਪਿਆ। ਹਾਂ।
ਉਹਨਾਂ ਨੇ ਲਾਇਆ ਵਾ।
ਸਮਝ ਲੈ, ਜਿਹੜੇ ਬੰਦੇ ਲਾਇਆ, ਵਾਤਾਵਰਨ ਨੂੰ ਪਿਆਰ ਕਰਦਾ।
ਹਾਂ, ਉਹ ਤਾਂ ਬਹੁਤ ਬਾਈ ਬਾਬਾ ਕਰਦਾ ਉਹ।
ਕਹਿੰਦਾ ਜੇ ਆਪਾਂ ਨਹੀਂ ਖਾਊਂਗੇ, ਕਹਿੰਦਾ ਹੋਰੇ ਖਾਊ, ਪੰਛੀ ਓ ਖਾਊ।
ਅਸੀਂ ਖਾਲ ਪਾਈ ਹੋਈ ਆ ਪੱਕੀ ਪਾਣੀ ਨੂੰ ਆਹ।
ਹਾਂ।
ਪਾਣੀ ਲੱਗੀ ਜਾਂਦਾ ਇਹਨਾਂ ਨੂੰ, ਤਾਂ ਹੀ ਹੋਏ ਪਏ ਇੰਨਾ ਜੰਗਾਲ, ਤਾਂ ਹੀ ਬਣ ਗਿਆ ਇਹ। ਜੇ ਪਾਣੀ ਨਾ ਲੱਗਦੇ, ਸੋਕੇ 'ਚ ਸੁੱਕ ਸੱਕ ਜਾਣੇ ਤੇ।
ਹਾਂ।
ਚੱਲ, ਬਣ ਗਈ ਗੱਲ ਐ। ਹੁਣ ਉੱਪਰ ਪੌੜੀ ਲਾਉਣੀ ਪਊਗੀ, ਹੈਂ? ਪੌੜੀ ਪੌੜੀ ਨਾਲ ਹੋਊਗੀ ਉੱਪਰ।
ਇਹਦਾ ਨਾ, ਹੈਂ? ਹਾਂ, ਇਹਦਾ ਫਰੂਟ ਆਪਾਂ ਨੇ ਉੱਪਰੇ ਬਣਾਉਣਾ।
ਥੱਲੇ ਨਹੀਂ ਲਾਉਣਾ ਇਹਨੂੰ।
ਥੱਲੇ ਨਹੀਂ, ਉੱਪਰੇ ਆਊਗਾ ਫਰੂਟ।
ਬਸ ਠੀਕ ਆ।
ਉੱਥੇ ਆਪਾਂ ਚੱਕ ਕੇ ਜਾਂ ਮਰਜ਼ੀ ਖਾ ਲਾ ਥੋੜਾ, ਚਾਹੇ ਉੱਪਰ ਨੂੰ ਇੱਟਾਂ ਪਰ ਰੱਖ ਲਾ।
ਆਹ ਬੂਟਾ ਕਾਹਦਾ ਜਿਹੜਾ ਆਹ ਖੜਾ ਹੈ?
ਕਿਹੜਾ?
ਜਿਹੜਾ ਟੇਢਾ ਜਿਹਾ ਹੋਇਆ ਪਿਆ। ਆਹ ਮੇਰੇ ਕੋਲ ਆਹ।
ਆਹ ਤਾਂ ਚੀਕੂ ਆ।
ਆਹ ਜਿਹੜਾ ਹੁਣਾ ਖੜਾ।
ਹਾਂ।
ਇਹਦੇ ਉੱਪਰ ਇਹ ਕੱਟਣਾ ਤਾਂ ਨਹੀਂ ਇਹ?
ਕੱਟਣਾ ਹਲੇ ਤਾਂ ਇਹਦੇ ਪਰ ਬੇਰੀ ਗਿਰੀ ਵੀ ਦੀ ਇਹਦੇ ਪਰ।
ਫਾਲਤੂ ਆ। ਜਿਹੜੇ ਫਾਲਤੂ ਆ। ਅੱਛਾ। ਉਹ ਕੱਟ ਦਿੰਦੇ ਆ, ਮਾੜਾ ਸਾਫ਼ ਸੁਥਰਾ ਹੋ ਜੂਗਾ।
ਹੁਣ ਤੂੰ ਥੱਲੇ ਉਤਰਿਆ ਕਿ ਉੱਪਰ ਬੈਠਣਾ?
ਮਹਾ ਕਹਿੰਦੇ ਵੜ ਮੈਂ ਉੱਪਰ ਚੜਿਆ।
ਤੇ ਕੁਹਾੜੀ ਲੈ ਲੈ।
ਕੁਹਾੜੀ ਦੇ ਦੇ ਨਹੀਂ।
ਲੈ।
ਲਿਆ।
ਦੱਸ ਤਾਂ ਸਹੀ ਵੀ ਫੜਾ ਦੋ ਕੁਹਾੜੀ।
ਫੜਾ, ਮੈਂ ਤਾਂ ਆਪ ਧੁੱਪਾਂ ਲੱਗਦੀ ਉੱਪਰ, ਗੰਨਾ ਸਾਲਾ ਮੇਰੇ ਜਿੱਡਾ ਹੈ, ਉੱਪਰ ਖੜੇ ਤੇ ਇੱਥੇ ਗੁਸਲਖਾਨੇ ਤੇ। ਉੱਪਰ ਖੜੇ ਤੇ ਮੇਰੇ ਸਿਰ ਦੇ ਬਰਾਬਰ ਆਉਂਦੇ ਆ।
ਬਣਾਤੀ ਸੀ ਵੀਡੀਓ, ਪਾਤੀ ਕਰਦੀ। ਲੋਕਾਂ ਦਾ ਕਮੈਂਟ ਵੀ ਮਾਰਤੇ।
ਅਜਿਆ।
ਬੰਦੇ ਦਾ ਫੋਨ ਵੀ ਆ ਗਿਆ, ਕਹਿੰਦਾ ਬੀਜ ਹੈਗਾ?
ਹੈਂ?
ਕਹਿੰਦਾ ਬੀਜ ਮਿਲ ਜੂ? ਮੈਂ ਕਿਹਾ ਵੀ ਹਾਜ਼ਮੀ ਨੂੰ ਪੁੱਛ ਕੇ ਦੱਸ ਦੂੰਗਾ, ਇਹਦਾ ਬਾਉਂਡ ਕਰ ਲਿਆ, ਮੈਂ ਕਿਹਾ ਬਾਉਂਡ ਕਰਾਤਾ।
ਹੁਣ ਤਾਂ ਬਾਉਂਡ ਕਰਾਤਾ 30 ਪਾਥੀਆਂ ਦਾ ਬਾਈ।
ਬੰਦਾ ਕਹਿੰਦਾ ਸੇਵਾ ਹੀ ਬਹੁਤ ਕਰਦਾ, ਮੈਂ ਕਿਹਾ ਸੇਵਾ ਦਾ ਸਾਰਾ ਮੁੱਲ ਆ, ਕਮਾਲ ਆ।
ਬੋਲੇ, ਪਿੱਛੇ ਰੱਖੀ ਹੁਣ ਗਰਦਨ, ਉੱਪਰ ਨੂੰ ਨਾ ਦੇਖ।
ਕੋਈ ਬਾਤ ਨਹੀਂ, ਮਾਰ
ਕੌਂ ਮੰਗਣਾ ਦੇਖਦਾ ਉੱਪਰ ਨੂੰ।
ਖੁੰਡੀ ਆ ਇਹ।
ਖੁੰਡੀ ਹੈ।
ਕੁਹਾੜੀ ਉਹ ਨਹੀਂ ਟਿਕਾਣੇ ਵੱਜਦੀ। ਦੇਖ ਲੈ ਮਾਰਤੇ ਤੇ।
ਹੈਂ?
ਮਾਰਤੇ ਤੇ ਆਪਾਂ।
ਹਾਂ।
ਕਿੱਥੇ ਕੁਹਾੜੀ?
ਆਰੀ ਦੇ ਯਾਰ। ਉਹ ਆਰੀ ਦੇ ਯਾਰ।
ਕਿਤੇ ਇੱਥੇ ਵੱਜੀ ਹੋਈ ਨਹੀਂ ਕਿਤੇ ਟਿਕਾਣੇ, ਜੇ ਲੱਗੀ ਵੀ ਹੁੰਦੀ ਇੱਕ ਕੁਹਾੜੀ ਕਦੇ ਨਾ ਟੁੱਟਦਾ।
ਆਰੀ ਦੇ।
ਆਰੀ ਦੇ, ਇਹ ਹੋਰ ਦਰਖਤ ਹੈ, ਬੇਰੀ ਹੈ ਇਹ।
ਲੈ।
ਪਾਟ ਗਈ ਟਾਹਣੇ ਨਾਲ।
ਕਿੱਥੇ ਆ ਯਾਰ ਆਰੀ?
ਉਹ ਇੱਥੇ ਪਈ ਇੱਕ।
ਹਲੇ ਹੈ ਕਸਰ?
ਆਹ ਮੈਂ ਕਿਹਾ ਇਹਨੇ ਛੋਰਾ ਹੀ ਪਾਇਆ ਪਿਆ, ਇਹਨੇ ਆਹ ਮਾਰਿਆ ਹੋਇਆ ਅਮਰੂਦ।
ਵੱਢ ਦੇ ਹਲੇ ਨੂੰ।
ਵੱਢ ਦੇ, ਫਾਲਤੂ ਜੇ ਵੱਢ ਦੇ ਯਾਰ।
ਇਹਨੂੰ ਤਾਂ ਬਥੇਰਾ ਆ ਜਾਣਾ ਹੋਰ।
ਉਹ ਆਰੀ ਇੱਥੇ ਬੰਨੇ ਦੇ ਦੋ ਆਰੀ। ਇੱਥੇ ਦੇਖੇ ਦੇ।
ਚੱਲ ਵਧੀਆ ਹੋ ਗਿਆ ਹੁਣ ਇਹ ਨਾ। ਹੁਣ ਹਵਾ ਜੀ ਲੱਗਣ ਲੱਗ ਗਈ ਯਾਰ ਇਹਨਾਂ ਨੂੰ।
ਹੈਂ?
ਐ ਪਰ ਇੱਕ ਪੰਡ ਪੱਤਿਆਂ ਦੀ ਦੀ ਮਹਾਂ ਗੁਲਖਾਨੇ ਪਰ।
ਚਲੋ ਜੀ, ਦੇਖਦੇ ਆ ਫਿਰ, ਕਰਦੇ ਆ ਹਲੇ ਬੰਦੋਬਸਤ।
ਬਹੁਤ ਸਾਫ਼ ਕਰਦੀ ਇੱਕ ਵਾਰ।
ਇੱਕ ਵਾਰ ਸਫਾਈ ਕਰਦੀ ਆ, ਫਿਰ ਬਣਾਉਂਦੇ ਆ ਜੀ। ਬਾਈ ਖਿੱਚਤਾ ਕੰਮ, ਕੱਢਤੀ ਬਾਹਰ ਸਾਰੀ ਬੇਰੀ, ਦਰਖਤ ਵੀ ਬਾਕੀ। ਆਹ ਰਹਿ ਗਿਆ ਥੋੜਾ ਜਿਹਾ ਟਾਹਣਾ ਹੁਣ। ਇਹ ਨਾ ਗੰਨੇ ਵਾਲੇ ਭਈਆਂ ਚ ਚਕਾ ਦੂੰਗੇ ਬਾਅਦ ਮਾ।
ਆਹੋ।
ਸੁੱਕੇ ਤੇ ਬਾਲਣੇ ਬਣ ਗਿਆ ਹੁਣ ਤਾਂ। ਹੈਂ?
ਸੁੱਕੇ ਤੇ ਚੱਕ ਹੋ ਜਾਣੀ, ਕੰਡਾ ਨਹੀਂ ਹੈਗਾ ਇੰਨਾ ਖਾਸ।
ਆਹੋ, ਕੰਡਾ ਜਾਨੂੰ ਮਰ ਜਾਣਾ ਇਹਦਾ ਜਿਹੜਾ ਹੋਇਆ, ਜਾਨੂੰ ਕੰਡਾ ਕੁੰਡਾ ਸਭ ਖਤਮ ਹੋ ਜਾਣਾ ਸੁੱਖੀ। ਦੇਖੀਂ ਸੱਟ ਨਾ ਖਾ ਲਈਂ। ਅੰਬ ਉਂਬ ਸਭ ਛਾਂਗਦੇ ਹੁਣ, ਗਾਹਾਂ ਨੂੰ ਆਪੇ ਨਵੀਆਂ ਟਾਹਣੀਆਂ ਆਈ ਜਾਊਗੀਆਂ।
ਉੱਪਰ ਕੱਢ ਦੇਣਾ ਇਹ ਸਾਰੇ ਹੀ, ਚੁਬੱਤੇ ਛਾਵਾਂ ਹੀ ਜਾਊਂਗੇ, ਨਹੀਂ ਨਾ ਆਉਂਦੇ ਤਾਂ ਠੰਡ ਬਹੁਤ ਲੱਗਦੀ ਆ।
ਹੋਰ ਉੱਪਰ ਕੱਢ ਦੇ, ਹਾਂ, ਇਹਨੂੰ ਉੱਪਰ ਚੱਲ ਜੂਗਾ ਥੱਲੇ ਦੇ।
ਉੱਪਰ ਚੱਲ ਜੂ।
ਕੁਹਾੜੀ ਮੇਰੇ ਦੂਈ ਆ ਗਈ ਗਲਤ।
ਐਂ ਕਰਦੇ ਆਪਾਂ। ਇਹਦਾ ਨਾ ਆਹ ਰੱਖ ਦੇ ਟਾਹਲਾ, ਆਹ ਦੋ ਦਾ ਕੋਈ ਫਾਇਦਾ ਨਹੀਂ ਹੈ ਜੁੜਿਆ ਵਾ।
ਵੱਢ ਦੇ ਇੱਕ।
ਇੱਕ ਰੱਖ, ਆਹ ਦੇਖੀਂ ਫੇਰ ਕਿੰਨਾ ਵਧੀਆ ਜਾਊਗਾ।
ਆਹ ਵੱਢ ਦੇ ਇੱਕ। ਇੱਕ ਵੱਢ ਦੇ।
ਆਹ ਰੱਖਣਾ ਏ, ਆਹ ਵੱਢਣਾ।
ਇਹਨੂੰ ਵੱਢ ਦੇ।
ਹੁਣ ਮੰਨ ਲਾ ਜੋੜੇ ਨਿਆਣੇ ਹੁੰਦੇ ਆ।
ਆਹੋ।
ਉਹ ਚ ਇੱਕ ਕਮਜ਼ੋਰ ਰਹਿੰਦਾ।
ਹਾਂ, ਕੁੱਤਿਆਂ ਵਾਂਗਣਾ।
ਇੱਕ ਨੂੰ ਖੁਰਾਕ ਨਹੀਂ ਮਿਲਦੀ।
ਹਾਂ, ਇੱਕ ਨੂੰ ਵੱਢ ਦੇ।
ਇੱਕ ਰੱਖ ਲੈ।
ਹਾਂ।
ਗੱਲ ਠੀਕ ਹੈ।
ਇੱਕ ਰੱਖ ਲੈ। ਇੱਕ ਰੱਖ ਦੇ। ਜਾਲੀ ਓ ਬਹੁਤ ਲਾਈ ਵੀ ਆ।
ਆਰੀ ਬਹੁਤ ਤਿੱਖੀ ਹੈ। ਕਿਰਪਾਨ ਵਰਗੀਆਂ ਪਈਆਂ।
ਹਾਂ।
ਇਹ ਤਾਂ ਥੋੜੀ ਮੇਖ ਦੀ ਕਿ ਮੇਖ ਦੀ।
ਇੱਧਰ ਨੂੰ ਖਿੱਚ ਕੇ ਰੱਖਣਾ।
ਬਾਪੂ ਜਾਈ ਮਾੜਾ ਜਿਹਾ ਫੜੀ, ਕਿਆ ਕਹਿੰਦਾ ਇਹ?
ਇੱਧਰ ਨੂੰ ਧੱਕ ਮਾਰ ਕੇ ਰੱਖ।
ਕਿੱਧਰ ਨੂੰ?
ਅੰਦਰ ਨੂੰ ਮਾੜੀ, ਆਰੀ ਚੱਲ ਪਿਆ, ਆਰੀ ਫਸਦੀ ਆ।
ਪਜਾਮਾ ਹੀ ਪਾਟ ਗਿਆ। ਲੈ।
ਆਰੀ ਫਸਦੀ ਆ।
ਕਿੱਧਰ ਨੂੰ?
ਇੱਧਰ ਨੂੰ, ਇੱਧਰ ਨੂੰ, ਹਾਂ।
ਲੈ।
ਹੁਣ ਤਾਂ ਨਾਲ ਲੱਗ ਗਿਆ ਸੁੱਖੀ ਦੇ।
ਹੈਂ?
ਹੁਣ ਨਹੀਂ ਧੱਕਣਾ ਹੋਰ। ਇੱਧਰ ਕਰ ਸਾਈਡ ਨਾਲ।
ਤੋੜ ਦੇ ਸਾਲੇ ਨੂੰ ਜੇ ਟੁੱਟਦਾ। ਟਾਹਣਾ ਵੱਢ, ਮੈਂ ਤਾਂ ਕਹਿੰਦਾ।
ਹਾਂ, ਬਸ ਇੱਕਣੀ, ਇੱਕਣੀ, ਇੱਕਣੀ ਰੱਖ, ਇੱਧਰ ਨੂੰ ਕਰ ਲੈ, ਖਿੱਚ ਲੈ ਹੁਣ।
ਲੈ।
ਬਸ ਤੋੜ ਦੇ ਜਿੰਨਾ ਕੁ ਟੁੱਟਦਾ। ਸਵਾਰ ਕੇ ਢੇਰੀ ਲਾ ਦੀਂ ਬੋਲੇ। ਸਵਾਰ ਕੇ ਸਿੰਬਰ ਕੇ ਇਸਕੋ ਬਾਹਰ ਗੇਰਨਾ, ਉਹ ਸਾਰਾ ਪੱਤਾ ਇਕੱਠਾ ਕਰ ਲਈਂ ਸਵਾਰ ਕੇ। ਠੀਕ ਹੈ?
ਠੀਕ ਹੈ, ਠੀਕ ਹੈ।
ਹਾਂ।
ਹੁਣ ਚਾਨਣਾ ਹੋ ਗਿਆ। ਨਹੀਂ ਰਹੀ ਪਿਆ ਤੁਹਾਨੂੰ
ਆ ਤੇ ਟਿਊਬ ਆ ਕਿੱਕਣ ਚੱਲੂਗਾ।
ਕੱਢ ਤਾਂ ਲੋ ਇਹਨੂੰ, ਨਿਕਲਦਾ ਤਾਂ ਹੈ ਨਹੀਂ।
ਸਾਰੇ ਕੱਢ ਦਿੰਦੇ ਆ, ਪਾਣੀ ਪੀ ਲੈ ਮਾੜਾ ਜਿਹਾ।
ਪਾਣੀ ਵੀ ਕੰਮ ਚੱਲਦਾ। ਅਰੇ ਲੱਗਿਆ ਹੋਇਆ ਕੀ ਮਾੜਾ ਜਿਹਾ।
ਹਾਂ, ਨਾ ਕੋਈ ਨਹੀਂ, ਹੋ ਜਾਣਾ।
ਲੈ ਮੈਂ ਵੱਢਾਂ। ਥੱਲੇ ਹਲੇ ਬਾਬੇ ਨੇ ਵੀ ਆਉਣਾ, ਬਾਬਾ ਥੋੜਾ ਜਿਹਾ ਢਿੱਲਾ ਹੋ ਗਿਆ ਤਾ ਵਿੱਚ ਨੂੰ।
ਹੈਂ?
ਬਾਬਾ, ਜ਼ਮੀਨ ਆ ਜਿਹਦੀ, ਢਿੱਲਾ ਹੋ ਗਿਆ ਤਾ। ਉਹ ਕਹਿੰਦਾ ਵੀ ਜਿਹੜੀ ਆ ਟਾਇਲ ਆ ਥੱਲੇ ਵਾਲੀ, ਹਾਂ, ਤੇ ਆਪਾਂ ਨੇ ਕੋਠੇ ਪਰ ਲਾਉਣੀ ਕਹਿੰਦਾ ਸਾਰੀ ਉਹ, ਮੈਂ ਆਉਂਗਾ ਕਹਿੰਦਾ ਵਿੱਚ ਨੂੰ। ਤੇ ਥੱਲੇ ਕਹਿੰਦਾ ਲੌਕਟ ਲਵਾ ਦੂੰਗੇ ਫਿਰ ਵਧੀਆ ਸਾਰੇ ਚ, ਉਹ ਸਾਰੀ ਉਹ। ਮੈਂ ਕੋਈ ਨਾ ਜੀ, ਜਿੱਦਾਂ ਕਰਨਾ
ਲੌਕਟ ਲੱਗ ਜਾਣੀ ਜੀ, ਦਰਖਤ ਨਾ ਹੁੰਦੇ ਜੀ।
ਦਰਖਤ ਉਹ ਜੜ੍ਹਾਂ ਛੱਡ ਦੇਣੀ।
ਚੱਕੀ ਜਾਣੀ, ਚੱਕੀ ਜਾਣੀ।
ਉਹ ਨਹੀਂ ਚੱਕਦੀ, ਕਿੰਨਾ ਕੁ
ਚੱਕ ਦੇਣੀ, ਦੇਖਦੀ, ਚੱਕੀ ਜਾਣੀ ਨਾ ਰਹਿਣੀ।
ਸੈੱਟ ਕਰਕੇ ਲਾਉਂਗੇ।
ਉਹਨਾਂ ਹੁੰਦੇ ਦੋ ਚਾਰ ਦਰਖਤ ਬਸ। ਉਹਨਾਂ ਜ਼ਿਆਦਾ ਸੰਘਣੇ ਲਾਤੇ ਦਰਖਤ ਥੋੜੀ ਜਿਹੀ।
ਹਾਂ।
ਹੈਨਾ? ਫਲ ਵੀ ਤਾਂ ਹੀ ਨਹੀਂ ਪੈਂਦਾ।
ਤਾਂ ਹੀ ਫਲ ਨਹੀਂ ਪੈਂਦਾ।
ਫਲ ਨਹੀਂ ਪੈਂਦਾ, ਛੋੜਾ ਬਹੁਤ ਹੋ ਜਾਂਦਾ।
ਹਾਂ, ਆਹ ਅੰਬ ਦੇ ਕਿੰਨੇ ਨੇੜੇ ਆ। ਆਹ ਅੰਬ ਦੇ ਕਿੰਨੇ ਨੇੜੇ, ਇੰਨੀ ਨੇੜੇ ਅੰਬ ਨਹੀਂ ਚੱਲਦਾ ਹੁੰਦਾ। ਆਹ ਦੇਖ।
ਨੇੜੇ ਆ ਗਏ।
ਹਾਂ, ਉਹ ਪਰਲਾ ਉਹੀ ਮੈਂ ਪੰਜੇ ਲੱਗਦੀਆਂ।
ਅੰਬੀਆਂ ਤਾਂ ਲੱਗੀਆਂ ਹੋਈਆਂ ਤੀਆਂ ਤਿੰਨ ਚਾਰ ਚਾਰ। ਇਹਨੂੰ ਬਹੁਤ ਲੱਗੀਆਂ ਹੋਈਆਂ ਤੀਆਂ। ਇਹਦੀ ਅੰਬੀ ਦੇਖਿਆ ਕਿੰਨੀ ਮਿੱਠੀ ਸੀ। ਹੁਣ ਨਵੇਂ ਸਿਰੇ ਆਉਂਗਾ ਸੁੱਖੀ ਸਾਰਿਆਂ ਨੂੰ ਇਹਨਾਂ ਨੂੰ, ਹੈਂ।
ਇਹ ਗੱਠ ਬਣ ਜਾਣੀ ਇਹਦੀ, ਮੇਥੀ ਦੀ ਨਾ ਪਟਾਰਾ ਜਿਹਾ ਹੋ ਜਾਣਾ। ਹੁਣ ਨਵੇਂ ਸਿਰੇ ਆਉਂਗੇ।
ਸੁੱਖੀ ਅੰਦਰ ਦੇਖਦਾ ਸੀ ਵੀ ਨਟ ਨੁਟ ਹੈਗਾ ਕੋਈ।
ਕਿਆ ਕਰਾਉਣਾ?
ਟਾਈਮ ਫਸਾਉਣਾ ਪੈਣਾ ਹੈ, ਤਾਂ ਹੀ।
ਲਓ ਜੀ, ਸਫਾਈ ਹੋ ਗਈ ਬਾਈ, ਚਲੋ।
ਹੁਣ ਬੇਲ ਰਹਿ ਗਈ।
ਠੀਕ ਹੈ ਜੀ, ਹੁਣ ਬੇਲ ਹੈ, ਉਹ ਕਰ ਦੇਣੀ ਆਪਾਂ ਨੇ।
ਉਹ ਕੱਢ ਲੈ ਹੁਣ, ਆਹ ਜਿਹੜਾ ਹੈਗਾ ਨਾ।
ਪੌੜੀ ਕੱਢ ਲਓ ਪਹਿਲਾਂ।
ਹੈਂ?
ਸੁੱਖੀ ਨੇ ਇੱਧਰ ਪ੍ਰੋਸੈਸ ਸ਼ੁਰੂ ਵੀ ਕਰਤਾ। ਕਹਿੰਦਾ ਬੇਲ, ਕਹਿੰਦਾ ਜੜ੍ਹਾਂ ਲਾ ਕੇ ਬਣਾਉਣੀ ਕਹਿੰਦਾ ਇਹਦੀ।
ਨਾ, ਠੀਕ ਹੈ।
ਫਰੀ ਦੀ।
ਨਾ, ਠੀਕ ਹੈ, ਲੋਟ ਆ, ਹੁਣ ਆਹ ਜੜ ਬਣੀ ਵੀ ਹੈ।
ਜੜ ਬਣ ਗਈ, ਲੈ।
ਬਣਾ ਲੈ ਇੱਕ, ਅਸੀਂ ਵੀ ਲਾ ਦੂੰ ਉੱਥੇ, ਦੋ ਕੁ ਬਣਾ ਲਾ, ਬਹੁਤ ਹੈ।
ਮੋਟਰ ਪਰ ਲਾ ਦੂੰਗੇ ਇੱਕ ਅੱਧੀ।
ਮੋਟਰ ਪਰ ਲਾ ਦੂੰਗੇ ਇੱਕ ਅੱਧੀ।
ਹੈਨਾ? ਦੋ ਤਿੰਨ ਸੁੱਖੀ ਕੰਧ ਕੋਲ ਲਾ ਦੂੰਗੇ ਨਾ।
ਆ ਦੇਖ। ਜਸਵੀਰ ਬਾਈ ਦੇ ਵੀ ਆ, ਉਹਨੂੰ ਕਾਲੇ ਅੰਗੂਰ ਲੱਗਦੇ ਆ।
ਉਹ ਕਹਿੰਦਾ ਜੇ ਅਸੀਂ ਨਹੀਂ ਖਾਵਾਂਗੇ, ਘੁੱਗੀਆਂ ਘਟਾਰਾਂ ਤਾਂ ਖਾਊਗੀਆਂ।
ਘੁੱਗੀਆਂ ਘਟਾਰਾਂ।
ਹੈ ਕਿ ਨਹੀਂ?
ਹਾਂ।
ਹਾਂ। ਉਹ ਗੰਨਾ ਦੇ ਸੁੱਖੀ, ਉਹ ਉੱਚਾ ਜਮਕਦਾ।
ਉਹ 118 ਹੈ।
18 ਹੈ।
ਨੀਵਾਂ ਨਾਲੇ। ਖੇਤ ਨੀਵੇਂ ਆ, 2-2 ਫੁੱਟ।
ਉਹ ਤਾਂ ਮੈਂ ਜਾਇਆ ਆ।
ਦੇਖ ਲਓ ਖੇਤ, ਉਹ ਫੇਰ ਕਹਿੰਦੇ ਇਹ ਤੇ ਉੱਚਾ ਜਮਕਦਾ।
ਉਹ ਐਂ ਲੱਗਦਾ ਕਿ ਉਹ ਥੋੜਾ ਉੱਪਰ ਲੱਗੇ ਚ ਵੀ ਡਰ ਲੱਗਦਾ ਉੱਥੇ।
ਨਾਲੇ ਵੀ ਨੀਵਾਂ ਖੇਤ ਦੇ ਲੈ
ਵਧੀਆ ਬਾਈ ਐਤਕੀ।
ਮੈਂ ਕਹਿੰਦਾ ਜੜਾਂ ਵਾਲੀਆਂ ਤਾਂ ਇੱਧਰ ਘੇਰਤੀਆਂ ਹੋਰ।
ਗੰਨਾ ਸਾਰਾ ਆਪਣਾ ਕਿਰਪਾ ਬਾਬਿਆਂ ਦੀ।
ਆਹ ਬਈਆਂ ਥੱਲੇ ਸਿੱਟ ਸਾਰੀ ਬਣਾ ਲਾ, ਬਣਾ ਲਾ, ਹੋ ਗਿਆ ਸਾਫ ਕੋਠਾ ਵੀ।
ਬਸ ਫਿਰ ਉੱਥੇ ਬਣਾਉਂਦੇ ਹੋਰ।
ਸਿਆੜ ਵੀ ਐਨ ਸਿੱਧੇ ਬੰਨੇ ਵੇ ਬਈਆਂ ਨੇ, ਸਿੱਧੇ ਸਿਆੜ ਬੰਨੇ ਹੋਏ ਵੇ ਦੇਖ ਲੈ।
ਹੈਂ, ਸਾਰ ਸਿੱਧੇ ਆ।
ਆਦੇ ਵਿੱਚ ਹਨੇਰਾ ਵੀ ਹੋ ਗਿਆ ਉਰੇ।
ਹਨੇਰਾ ਹੋ ਗਿਆ, ਹਨੇਰਾ ਤਾਂ ਹੋਣਾ ਹੀ ਹੈ ਵਿੱਚ।
ਹੂੰ ਹੂੰ 85 ਦਾ ਕੱਦ ਘੱਟ ਹੈ ਵਾ ਥੋੜਾ ਜਿਹਾ।
85 ਦਾ ਘਰ ਤੇ ਹੁਣ ਕੱਢ ਲੈਣਾ, ਮਹੀਨਾ ਪਿਆ ਨਾ, ਮਹੀਨੇ ਚ ਦੇਖੀ ਕੱਦ ਕਿੱਥੇ ਜਾਣਾ 85 ਦਾ ਵੀ।
ਹੂੰ।
ਸਮਝ ਗਿਆ? ਇਹਦਾ ਮਹੀਨੇ ਨੂੰ ਮਿਲ ਚੱਲਣਾ, ਸਮਝ ਆ ਗਈ ਆ।
ਲੋ ਬਾਈ, ਜੰਗਲ ਬਣਿਆ ਉਹਦਾ ਜਿਹੜਾ ਆਪਾਂ ਨੇ ਕਰਤਾ ਸਾਫ਼ ਜਮਾਂ ਹੀ। ਲੱਗੀ ਹਵਾ ਪੈਣ ਹੁਣ।
ਉਹ ਸੁੱਖੀ ਮਿਹਨਤ ਕਰਨੇ ਦੀ ਗੱਲ ਹੈ।
ਮਿਹਨਤ ਦੀ।
ਤਾਂ ਕਿਆ ਗੰਨੇ ਦੇ ਤਿਆਰ ਕਰਿਆ ਬੀਜ ਉਹ?
ਮੈਂ ਤਿੰਨ ਗੰਨਿਆਂ ਤੇ।
ਤਿੰਨ ਗੰਨਿਆਂ ਦੇ ਕਿੰਨਾ
ਹਾਂ
ਹਾਂ, ਜਿਆਦਾ ਦਿੱਤਾ ਤਾਂ ਤੈਨੂੰ ਬੀਜ ਲਿਆਇਆ ਤਾਂ ਮੈਂ, ਅਸੀਂ ਵੱਢ ਕੇ ਲਿਆਏ ਤੇ ਤਿੰਨ ਦੋ ਜਾਣੇ ਤੇ ਪੰਮਾ ਦਾ ਇੱਕ।
ਬੀਜਿਆ ਤਾ? ਇਹ 8 ਕਿੱਲੇ ਦਾ ਹੋ ਗਿਆ ਹੋਣਾ।
ਲੈ, ਪੌਣਾ ਕਿੱਲਾ ਲਾਇਆ ਪਿਆ।
ਫੇਰ ਉਹੀ ਤੈਨੂੰ ਦੱਸਦਾ ਮੈਂ।
ਮਿਹਨਤ ਦੀ ਸੁਣ ਲੈ ਬਾਈ ਜੀ, ਲੋਹਾ ਕੁੱਟਦੇ ਤੁਸੀਂ ਇੱਧਰ ਖੇਤਾਂ 'ਮ ਕੁੱਟਦੇ ਆ।
ਹਾਂ,
ਮੈਂ 16 ਘੰਟੇ ਡਿਊਟੀ ਕਰਕੇ, 16 ਘੰਟੇ ਡਿਊਟੀ ਚੰਡੀਗੜ੍ਹ,
ਫੇਰ ਉਹ ਕੁੱਟਦਾ। ਹਾਂ
ਹੂੰ
1.5 ਘੰਟਾ ਆਉਣ ਨੂੰ, 1.5 ਘੰਟਾ ਜਾਣ ਨੂੰ, ਕਿੰਨੇ ਹੋ ਗਏ?
ਹਾਂ
19 ਘੰਟੇ।
ਹੂੰ
ਆ ਕੇ ਕੱਖ ਕੰਡਾ ਕਰਨਾ ਸਾਰਾ ਦੁਪਹਿਰ ਦਾ, ਸ਼ਾਮ ਦਾ ਕਰਕੇ ਜਾਣਾ।
ਹਾਂ
ਠੀਕ ਆ, 3 ਘੰਟੇ ਹੁੰਦੇ ਆ, ਟਾਈਮ ਸਪੈਂਡ ਵੀ ਕਰਨਾ, ਵੀਡੀਓ ਵੀ ਬਣਾਉਣੀ ਆ।
ਆਹੋ, ਇਹ ਤਾਂ ਹੈ ਉਹ ਹੈ।
ਠੀਕ ਆ,
ਪਰ ਢੰਗ ਨਾਲ ਚੱਲਣਾ ਪੈਂਦਾ ਮਾੜਾ ਜਿਹਾ, ਟਾਈਮ ਦੇਖਣਾ ਪੈਂਦਾ, ਇਹਨੂੰ ਘਰਾੜੇ ਮਾਰ ਲਈ ਸੌ ਕੇ ਬੈਠ ਕੇ, ਉਹ ਕੰਮ ਨਹੀਂ ਫਿਰ।
ਢੰਗ ਨਾਲ ਚੱਲਣਾ ਪੈਂਦਾ, ਦੇਖਣਾ ਪੈਂਦਾ। ਨਹੀਂ ਨਹੀਂ ਨਹੀਂ, ਇੱਕ ਮਿੰਟ ਦਾ ਬੇਲ ਉਹ ਨਹੀਂ ਹੈਗਾ।
ਹਾਂ
ਉਹ ਤਾਂ ਹੈ ਉਹ ਹੈ,
ਹੁਣ ਤੇਰੇ ਸਾਹਮਣੇ ਚੈਨਲ ਵੀ ਚਲਾਉਣਾ ਏ, ਵੀਡੀਓ ਵੀ ਬਣਾਉਣੀ ਆ, ਘਰ ਦਾ ਵੀ ਦੇਖਣਾ, ਖੇਤੀ ਦਾ ਵੀ ਦੇਖਣਾ, ਡਿਊਟੀ ਵੀ ਦੇਖਣੀ ਆ,
ਹਾਂ
ਉਹ ਤਾਂ ਹੈ ਉਹ ਹੈ।
ਠੀਕ ਹੈ ਯਾਰ, ਨਾਲੇ ਸਰੀਰ ਸੈੱਟ ਰਹਿੰਦਾ ਬਾਈ, ਸਰੀਰ ਸੈੱਟ ਰਹਿੰਦਾ, ਬੰਦਾ ਕੰਮ ਜਿੰਨਾ ਕਰੂਗਾ ਉਨਾ ਸਰੀਰ ਸੈੱਟ ਹੈ।
ਨਾਲੇ ਸਰੀਰ, ਹਿੰਮਤ ਹੌਸਲਾ ਚਾਹੀਦਾ ਬਸ।
ਜੇ ਹੁਣ ਇੱਥੇ ਪੈ ਪੈ ਕੇ ਲਿਟੀ ਜਾਂ ਗੱਲਾਂ ਮਾਰੀ ਜਾਂ ਪੱਖੇ ਥੱਲੇ, ਉਹ ਗੱਲ ਨਹੀਂ ਬਣਦੀ ਹੈਗੀ।
ਨਾ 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 ਨਾ,
ਹਾਂ, ਕੰਮ ਕਰੋ ਕਹਿੰਦਾ ਦੱਬ ਕੇ ਬਾਹਰ ਰੱਜ ਕੇ ਖਾ ਗੱਲਾਂ।
ਹਾਂ ਤੇਰੇ ਸਾਹਮਣੇ ਜੀਰੀ ਵੀ ਦੇਖ ਲੈ ਔਰ ਗੰਨਾ ਵੀ ਦੇਖ ਲੈ, ਕੋਈ ਫਸਲ ਮਾੜੀ ਦਿਖਾ ਦੇ।
ਹੂੰ
ਬਾਈ ਮਿਹਨਤ ਨਾਲ ਸਭ ਕੁਝ ਹੈ।
ਮਿਹਨਤ ਨਾਲ।
ਹੁਣ ਅਸੀਂ ਕਿਆ ਦੇਖਦੇ ਵੀ ਅਸੀਂ ਦੋ ਨਾ ਨੌਕਰ ਰੱਖਦੇ ਨਾ ਕੁਛ, ਨੌਕਰ ਤਾਂ ਬਚਦਾ ਹੀ ਹੈ, ਹੈ ਕਿ ਨਹੀਂ?
ਹਾਂ
ਨਹੀਂ ਨੌਕਰ ਨੂੰ ਦੇ ਦੇ ਲੱਖ ਰੁਪਏ ਸਾਲ ਦਾ, ਲੱਖ ਦਾ ਕਹਿੰਦਾ 1.5 ਲੱਖ ਰੁਪਏ ਲਊਗਾ ਸਾਲ ਦਾ।
ਦੇਖ, ਹਾਂ ਪਹਿਲਾਂ ਕਨੈਕਟਰੀ ਕਰੀ ਜਲੰਧਰ ਤੇ ਮੋਹਾਲੀ ਨੂੰ, 10 ਦਿਨ ਲਾਏ, ਬਾਹਰ ਲੇਬਰ ਕਰੀ 1 ਸਾਲ, ਠੀਕ ਆ, ਫਿਰ 5 ਸਾਲ ਟਰਾਲਾ ਚਲਾਇਆ ਲੇਬਰ ਚ, ਉਹਦੇ ਵੀ ਪੈਸੇ ਕਮਾ ਕੇ, ਫਿਰ ATM ਪਰ ਕੰਮ ਕਰਿਆ, ਫਿਰ ਬੈਂਕ ਮਾ ਚੌਂਕੀਦਾਰਾ ਕਰਿਆ, ਹਾਈ ਕੋਰਟ ਮਾ ਚੌਂਕੀਦਾਰਾ ਕਰਿਆ, ਹੁਣ ਆ ਕੇ ਗੱਡੀ ਲੀਪ ਚੜੀ ਆ,
ਹਾਂ। ਹੂੰ ਹੂੰ
ਚੜ੍ਹ ਤਾਂ ਗਈ, ਚੜ ਗਈ ਬਸ, ਹਿੰਮਤ ਨਹੀਂ ਆ ਰਹੀ ਬਾ।
ਚੜ ਗਈ, ਪਰ ਹਿੰਮਤ ਨਹੀਂ ਆ ਰਹੀ, ਕੰਮ ਬਹੁਤ ਕਰਿਆ।
ਜਿਹੜਾ ਕਹਿੰਦਾ ਹਿੰਮਤ ਆ ਗਿਆ ਤਾਂ ਗਿਆ।
ਹਾਂ ਬਾਹਰ ਵੀ 16-17 ਘੰਟੇ ਮਾਲਕ ਨੇ ਕਹਿਣਾ ਸਰ ਜਾ ਹੁਣ ਕਿੱਥੇ ਲੈ ਕੇ ਆਣੇ ਪੈਸੇ, ਮੈਂ ਹੁਣ ਤਾਂ ਹੱਡ ਭਖਿਆ।
ਹਾਂ ਹਾਂ, ਆਊਟ ਹੋ ਗਿਆ, ਆਊਟ ਗਿਆ।
ਕਹਿੰਦਾ ਕੈਮਰਾ ਪੈ ਜੂਗਾ ਨੋ ਐਂਟਰੀ ਦਾ, ਮੈਂ ਕਿਹਾ ਕੋਈ ਨਹੀਂ ਤਨਖਾਹ ਚੋਂ ਕੱਟ ਲਈ ਤੂੰ ਜਾਏ।
ਕਹ ਹੁਣ ਤਾਂ ਅੱਡ ਭਾ ਗਿਆ ਸਾਲਾ।
ਹੁਣ ਭਖਿਆ, ਪਰ ਉਹ ਕੈਮਰੇ ਵੀ ਆਉਂਦੇ ਰਹੇ ਆ, ਪਰ ਬਾਈ ਐਂ ਪਿੱਠ ਸੁਣਦੀ ਉਹ ਬੰਦਿਆਂ ਦੀ, ਕਦੇ ਪੈਸਾ ਨਹੀਂ ਕੱਟਿਆ।
ਨਾ ਨਾ ਠੀਕ ਹੈ, ਐਕਣਾ ਹੀ ਹੁੰਦਾ ਜਦ ਬੰਦਾ ਮਨ ਚੜ ਜਾਂਦਾ ਨਾ ਕਿਸੇ ਦੇ, ਫਿਰ
ਉਹ ਤਾਂ ਹੁੰਦਾ ਹੀ ਹੈ।
ਹਾਂ
ਇਦਾਂ ਹੀ ਹੁੰਦਾ ਬਾਈ।
ਇਹਦਾ ਸੁੱਖੀ ਜਿੰਨਾ ਮਰਜ਼ੀ ਦੱਬ ਕੇ ਬਾਈ ਜਾ, ਉਨਾ ਹੀ ਖਾਈ ਜਾ ਬਸ।
ਕੋਈ ਵੀ ਬੰਦਾ ਹੈ, ਮਾਲਕ ਦਾ ਭਰੋਸਾ ਜਿੱਤਣਾ ਪੈਂਦਾ ਹੈ।
ਹੁਣ ਤੁਸੀਂ ਮਿਹਨਤ ਕਰਦੇ ਯਾਰ, ਮਿਹਨਤ ਦਿਖਦੀ ਆ। ਜੇ ਹੁਣ ਤੁਹਾਨੂੰ ਦੇਖ ਕੇ ਉਦਾਂ ਹੀ ਲੋਕ ਸੜੀ ਜਾਵੇ ਤਾਂ ਕੋਈ ਫਾਇਦਾ ਨਹੀਂ। ਫਾਇਦਾ ਨਹੀਂ, ਸਭ ਕੋ ਆਪਣੇ ਆਪ ਨਾਲ ਸਾੜਾ।
ਕਹਿੰਦਾ ਚੰਗੇ ਕੰਮ ਦੀ ਰੀਸ ਕਰ।
ਹਾਂ।
ਜਲ ਨਾ ਬਸ। ਹੈ ਕਿ ਨਹੀਂ? ਰੀਸ ਕਰ।
ਆ ਗੰਨਾ ਤਾਂ ਦੇਖ ਤੂੰ, ਇਹ ਤਾਂ ਮੈਂ ਕਹਿੰਦਾ ਲੁਧਿਆਣਾ ਯੂਨੀਵਰਸਿਟੀ ਮੈਂ ਲੈ ਕੇ ਜਾਣਾ ਉਹਦਾ ਪ੍ਰਦਰਸ਼ਨੀ ਵਿੱਚ।
<laughs>
ਹਾਂ।
ਸਾਲਾ ਕੱਦ ਬਹੁਤ ਹੈ।
ਹਾਂ।
ਹਲੇ ਤਾਂ ਸੁੱਖੀ ਇਹ ਹੋਰ ਬੰਨ ਹੁੰਦਾ ਨਾ ਇੱਕ ਅੱਧੀ ਵਾਰ, ਇਹਨੇ ਹੋਰ ਕੱਦ ਕੱਢ ਜਾਣਾ।
ਹਾਂ।
ਹਲੇ ਵੀ ਬਹੁਤ ਕੱਦ ਹੈ। ਇਹਦੇ ਬਰਾਬਰ ਪਏ, ਇਹਦੇ ਵੀ ਉੱਪਰ ਆ ਹਲੇ। ਲੈ, ਕੋਠਾ ਦੇ ਲੈ ਕਿੱਥੇ ਬੈਠੇ ਆ।
ਬਾ ਸੁੱਖੀ ਦੇ ਵਿਚੋਲੇ ਵੀ ਅਸੀਂ ਉਹ ਆ।
ਹਾਂ ਬਾਈ, ਵਿਚੋਲੇ। ਤੇ ਮੇਰੇ ਵੀ, ਮੇਰੇ ਭਰਾ ਦੇ ਵੀ।
ਹਾਂ।
ਮੇਰੇ ਇੱਕ ਬਾਈ ਕਹਿੰਦਾ ਤੇਰੀ ਰਿਸ਼ਤੇਦਾਰੀ ਕਿਆ ਏ? ਹਾਂ। ਕਹਿੰਦੇ ਯਾਰ ਸਾਰੇ ਚਾਚਾ ਕਹੀ ਜਾਂਦੇ ਆ ਉਹਨੂੰ। ਹਾਂ। ਉਹ ਮਖਾਂ ਮੇਰਾ ਭਾਈ ਲੱਗਦਾ ਉਹ। ਹਾਂ। ਮੈਂ ਹੀ ਬਾਈ ਕਹਿੰਦੇ ਆ। ਹਾਂ। ਕਹਿੰਦਾ ਤੁਸੀਂ ਯਾਰ, ਤੂੰ ਚਾਚਾ ਨਹੀਂ ਕਹਿੰਦਾ ਉਹਨੂੰ। ਹਾਂ। ਮਖਾਂ ਮੇਰਾ ਲੱਗਦਾ ਬਾਈ ਉਹ, ਉਹਨਾਂ ਦਾ ਲੱਗਦਾ ਚਾਚਾ। ਬਾਈ ਵੀਡੀਓ ਦੇਖ ਕੇ ਨਾ ਤੇਰੀ।
ਪਹਿਲਾਂ ਹਰਪ੍ਰੀਤ ਦਾ ਬਣੇ ਵਿਚੋਲੇ, ਫਿਰ ਇਹਦੇ ਬਣੇ।
ਵੀਡੀਓ ਦੇਖ ਕੇ ਤੇਰੀ ਨਜ਼ਾਰਾ ਆ ਗਿਆ, ਇੰਨੀ ਟੌਰ, ਮੈਂ ਕਹਿੰਦਾ ਗੱਲਾਂ ਹੀ ਛੱਡ ਦੇ, ਤੇਰੀ ਨਜ਼ਰ ਵੀ ਨਾ ਲੱਗ ਜਾਵੇ ਮਹਾਰਾਜ ਦੀ। ਮੈਂ ਸਾਲੀ ਵੀਡੀਓ ਤੇਰੀ ਤਿੰਨ ਚਾਰ ਵਾਰੀ ਦੇਖੀ ਉਹ।
ਉਹ ਲਿਆਉਂਦਾ ਹੁਣ ਤਿੰਨ ਚਾਰ, ਚਾਰ ਤੇਰੇ ਲਿਆਉਂਦੇ ਆ, ਇਹੀ ਬਣਾਏ ਕਰਨੀ ਆਪਾਂ ਨੇ। ਠੀਕ ਨਹੀਂ ਗੱਲ?
ਚਾਰ ਵਾਰੀ ਦੇਖੀ ਤੇਰੀ ਮੈਂ।
ਨਾ ਬਣਾਈ ਗੱਗੇ ਯਾਰ, ਗੱਗੇ ਦੇ ਹੱਥ 'ਚ ਹੈਗਾ ਬਾਈ।
ਕਲਾ ਬਾਈ ਦੇ।
ਗੱਗੇ ਦੇ ਹੱਥ 'ਚ ਗਾਣਾ।
ਔਰ ਤੇਰਾ ਲੁੱਕ ਵੀ ਆ ਤੇਰੀ।
ਹਾਂ।
ਹਲੇ ਥੋੜਾ ਜਿਹਾ ਉਹਦਾ ਫੋਨ ਧੋਖਾ ਦਿੰਦਾ ਏ।
ਕੱਪੜੇ ਪਰ ਢਿੱਡ ਇੱਥੇ ਹੋਵੇ। ਹੈਂ? ਹੁਣ ਆਏ ਤਾਂ ਦੇਖ ਲੈ, ਆਹ ਫੱਟੀ ਮਣਾ ਸਾਫ ਪਿਆ।
ਉਹਦਾ ਹੈ ਬਾਈ।
ਹੋ, ਜੱਚਦਾ ਵੀ ਆ। ਜੱਚਦਾ ਵੀ ਆ। ਅਸੀਂ ਬਾਈ ਵੀਡੀਓ ਕਰਕੇ ਨਹੀਂ ਕਹਿ ਰਹੇ, ਹਕੀਕਤ ਹੈ ਇਹ। ਸੱਚੀ ਗੱਲ ਹੈ ਇਹ।
ਚਲੋ ਠੀਕ ਆ ਜੀ ਬਾਈ, ਫਿਰ ਹੁਣ ਬਹੁਤ ਹੋ ਗਿਆ ਅੱਜ ਵਾਸਤੇ, ਬਾਕੀ ਫਿਰ ਮਿਲਦੇ ਆ ਕਿਦਣ। ਫੇਰ ਮਿਲਦੇ ਬਾਈ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਭਾਈ ਉਧਰੋਂ।